ਹਾਂਜੀ ਪਿਆਰੇ ਵਿਦਿਆਰਥੀਓ, ਜੋ ਅੱਜ ਸੈਕੰਡ ਕਾਉਂਸਲਿੰਗ ਹੋਈ ਸੀਗੀ ਉਸ ਦਾ ਕੀ ਸਟੇਟਸ ਰਿਹਾ, ਅੱਜ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਵੱਖ-ਵੱਖ ਕੈਟਾਗਰੀਆਂ ਵਿੱਚ ਕਿਹੜੇ-ਕਿਹੜੇ ਜਿਹੜੀਆਂ ਸੀਟਾਂ ਭਰ ਗਈਆਂ, ਕਿਹੜੀਆਂ ਫੁੱਲ ਹੋਈਆਂ। ਪਹਿਲਾਂ ਤੁਸੀਂ ਡਿਸੇਬਲਡ ਵਿੱਚ ਦੇਖ ਰਹੇ ਹੋਗੇ, ਬੁਆਏਜ਼ ਦਾ ਦੇਖਿਆ ਜਾ ਰਿਹਾ ਹੈਗਾ ਕਿਸ ਤਰ੍ਹਾਂ ਕਿੱਥੇ ਕਿੱਥੇ ਖਾਲੀ ਰਹੀਆਂ ਨੇਗੀਆਂ, ਜਿਹਦੇ ਵਿੱਚ ਲਗਾਤਾਰ ਤਾਂ ਵੇਖ ਹੀ ਰਹੇ ਹੋ ਤੁਸੀਂ। ਅੰਮ੍ਰਿਤਸਰ ਵਿੱਚ ਅੱਠ ਨੇਗੀਆਂ, ਦੋ ਮੈਡੀਕਲ ਵਿੱਚ, ਚਾਰ ਨਾਨ ਮੈਡੀਕਲ, ਦੋ ਕਮਰਸ ਦੇ ਵਿੱਚ। ਬਠਿੰਡਾ ਵਿੱਚ ਸੱਤ, ਇੱਕ ਮੈਡੀਕਲ, ਪੰਜ ਨਾਨ ਮੈਡੀਕਲ, ਇੱਕ ਕਮਰਸ। ਫਿਰੋਜ਼ਪੁਰ ਵਿੱਚ ਦਸ ਪਈਆਂ ਨੇ, ਦੋ ਛੇ ਦੋ, ਦੋ ਮੈਡੀਕਲ, ਛੇ ਨਾਨ ਮੈਡੀਕਲ, ਦੋ ਜਿਹੜਾ ਹੈਗਾ ਕਮਰਸ। ਸਾਰਿਆਂ ਦੇ ਵਿੱਚ ਲਗਾਤਾਰਤਾ ਦੇ ਵਿੱਚ ਤੁਸੀਂ ਵੇਖ ਰਹੇ ਹੋ ਤੇ ਕਿੰਨੀਆਂ ਕਿੰਨੀਆਂ ਸੀਟਾਂ ਜਿਹੜੀਆਂ ਬਚੀਆਂ ਨੇ। ਲੁਧਿਆਣਾ ਵਿੱਚ ਦਸ ਨੇ, ਦੋ ਮੈਡੀਕਲ, ਛੇ ਨਾਨ ਮੈਡੀਕਲ, ਦੋ ਕਮਰਸ। ਐਸ ਐਸ ਨਗਰ ਵਿੱਚ ਵੀ ਦਸ ਬਚੀਆਂ ਹੋਈਆਂ ਜੀ, ਸੰਗਰੂਰ ਵਿੱਚ ਵੀ ਦਸ ਬਚੀਆਂ ਨੇ, ਜਲੰਧਰ ਵਿੱਚ ਵੀ ਦਸ, ਲੁਧਿਆਣਾ ਵਿੱਚ ਵੀ ਦਸ, ਗੁਰਦਾਸਪੁਰ ਵਿੱਚ ਨੌ, ਇਸ ਤਰ੍ਹਾਂ ਦੇ ਨਾਲ। ਲੜਕਿਆਂ ਦੀ ਡਿਟੇਲ ਤੁਸੀਂ ਹੇਠਾਂ ਵੇਖ ਰਹੇ ਹੋਗੇ, ਵੀਕੈਂਟ ਸੀਟਾਂ ਨੇ ਜਿਹੜੀਆਂ ਉਹ ਵੱਖਰੀਆਂ ਵੱਖਰੀਆਂ ਸਾਰੀਆਂ ਵੇਖ ਰਹੇ ਹੋ ਤੁਸੀਂ। ਡਿਸੇਬਲਡ, ਇਹ ਡਿਸੇਬਲਡ ਕੈਟਾਗਰੀ ਨੇ ਕਰ ਰਹੇ ਹਾਂ ਆਪਾਂ। ਤੀਹ ਸੀਟਾਂ ਪਈਆਂ ਅੰਮ੍ਰਿਤਸਰ, ਛੇ ਮੈਡੀਕਲ, ਅਠਾਰਾਂ ਨਾਨ ਮੈਡੀਕਲ, ਛੇ ਕਮਰਸ। ਅਠਾਈ ਸੀਟਾਂ ਪਈਆਂ ਨੇ ਜਿਹੜੀਆਂ ਬਠਿੰਡਾ, ਪੰਜ ਨਾਨ ਮੈਡੀਕਲ, ਪੰਜ ਮੈਡੀਕਲ, ਅਠਾਰਾਂ ਨਾਨ ਮੈਡੀਕਲ ਤੇ ਪੰਜ ਕਮਰਸ। ਸਾਰਾ ਤੁਸੀਂ ਲਗਾਤਾਰ ਦੇ ਵਿੱਚ ਵੇਖ ਰਹੇ ਹੋ। ਫਿਰੋਜ਼ਪੁਰ ਦੇ ਵਿੱਚ ਤੇਤੀ ਪੰਜਾਂ ਜੀ, ਗੁਰਦਾਸਪੁਰ ਵਿੱਚ ਵੀ ਤੇਤੀ, ਤਲਵਾੜਾ ਵਿੱਚ ਦਸ, ਜਲੰਧਰ ਤੀਹ, ਲੁਧਿਆਣਾ ਉਨੱਤੀ, ਪਟਿਆਲਾ ਤੀਹ, ਐਸ ਐਸ ਏ ਨਗਰ ਤੀਹ, ਸੰਗਰੂਰ ਤੇਤੀ। ਤਾਂ ਵੇਖ ਰਹੇ ਹੋ ਤੁਸੀਂ ਜਿਹੜਾ ਸਾਰਾ ਦਿਖਾਤਾ ਤੁਹਾਨੂੰ ਜਨਰਲ ਦਾ ਜਿਹੜਾ ਹੈਗਾ ਕੀ ਸਟੇਟਸ ਰਿਹਾ। ਇੱਕ ਵਾਰੀ ਸ਼ੋਅ ਕਰ ਦਿੰਦੇ ਹਾਂ ਜਿਹੜਾ ਜਨਰਲ ਦਾ ਸੀਟਾਂ ਪਈਆਂ ਨੇ। ਲੜਕਿਆਂ ਦੀਆਂ ਪੰਦਰਾਂ ਬਚ ਗਈਆਂ ਜੀ, ਪੰਜ ਮੈਡੀਕਲ ਦੀਆਂ, ਇੱਕ ਨਾਨ ਮੈਡੀਕਲ, ਨੌ ਕਮਰਸ। ਬਠਿੰਡਾ ਜ਼ੀਰੋ ਹੋ ਚੁੱਕਿਆ, ਪੂਰਾ ਮੁਕੰਮਲ ਭਰ ਗਿਆ ਜੀ। ਫਿਰੋਜ਼ਪੁਰ ਵੀ ਭਰਿਆ ਹੋਇਆ। ਗੁਰਦਾਸਪੁਰ ਵਿੱਚ ਇੱਕ ਸੌ ਸਤਾਰਾਂ ਬਾਕੀ ਹੈ, ਚੌਵੀ ਮੈਡੀਕਲ, ਇਕਹੱਤਰ ਨਾਨ ਮੈਡੀਕਲ ਤੇ ਬਾਈ ਕਮਰਸ। ਤਲਵਾੜਾ ਤਾਂ ਦੇਖੋ ਹਾਈ ਲੜਕੀਆਂ ਦਾ ਸੱਤ ਜਲੰਧਰ ਵਿੱਚ ਪਈਆਂ ਜੀ, ਇੱਕ ਮੈਡੀਕਲ ਵਿੱਚ ਪਈ ਆ, ਛੇ ਕਮਰਸ ਵਿੱਚ ਪਈਆਂ। ਲੁਧਿਆਣਾ ਮੁਕੰਮਲ ਹੋ ਚੁੱਕਿਆ, ਭਰ ਚੁੱਕਿਆ, ਪਟਿਆਲਾ ਹੀ ਭਰ ਚੁੱਕਿਆ, ਐਸ ਐਸ ਏ ਨਗਰ ਮੋਹਾਲੀ ਵੀ ਭਰ ਚੁੱਕਿਆ ਤੇ ਸੰਗਰੂਰ ਦੇ ਵਿੱਚ ਸੋਲਾਂ ਸੀਟਾਂ ਜਿਹੜੀਆਂ ਬਾਕੀ ਰਹਿੰਦੀਆਂ ਨੇ। ਲੜਕੀਆਂ ਦਾ ਕੀ ਸਟੇਟਸ ਆ ਤੁਸੀਂ ਵੇਖ ਰਹੇ ਹੋਗੇ, ਜਿਹੜੀਆਂ ਨੇ ਜਨਰਲ ਦੇ ਵਿੱਚ ਸੀਟਾਂ ਤੇਰਾਂ ਲੜਕੀਆਂ ਦੀਆਂ, ਸਿਰਫ ਨੌ ਮੈਡੀਕਲ ਤੇ ਨਾਨ ਮੈਡੀਕਲ ਵਿੱਚ ਕਿਤੇ ਵੀ ਸਟੇਸ਼ਨ 'ਚ ਹੈ ਨਹੀਂ ਇੱਕ ਵੀ ਸੀਟ, ਸਾਰੀਆਂ ਭਰ ਗਈਆਂ ਅੱਜ। ਤੇ ਕਮਰਸ ਦੀਆਂ ਸੀਟਾਂ ਇਕੱਲੀਆਂ ਰਹਿ ਗਈਆਂ ਤੇਰਾਂ ਅੰਮ੍ਰਿਤਸਰ ਦੇ ਵਿੱਚ, ਬਠਿੰਡੇ ਕੋਈ ਸੀਟ ਨਹੀਂ ਬਚੀ, ਸਤਾਰਾਂ ਫਿਰੋਜ਼ਪੁਰ, ਸੈਂਤੀ ਗੁਰਦਾਸਪੁਰ, ਪੰਦਰਾਂ ਤਲਵਾੜੇ, ਬਾਰਾਂ ਜਲੰਧਰ, ਲੁਧਿਆਣਾ ਭਰ ਗਿਆ, ਪਟਿਆਲਾ ਭਰ ਗਿਆ। ਠੀਕ ਹੈ ਜੀ, ਇਸ ਤਰ੍ਹਾਂ ਦੇ ਨਾਲ ਜਿਹੜੀਆਂ ਬਣਦੀਆਂ ਨੇ। ਸੰਗਰੂਰ 'ਚ ਦਸ ਕੱਲਿਆ ਕਮਰਸ ਰਹਿ ਗਿਆ ਲੜਕਿਆਂ, ਤੁਸੀਂ ਸਕਰੀਨ 'ਤੇ ਵੇਖ ਰਹੇ ਹੋਗੇ। ਇਸ ਤਰ੍ਹਾਂ ਦੇ ਨਾਲ ਜਿਹੜਾ ਹੈ ਅੱਗੇ ਆਪਾਂ ਪਹਿਲਾਂ ਵੀ ਸ਼ੋਅ ਕਰਤਾ, ਦੁਬਾਰਾ ਫੇਰ ਆ ਗਈ ਉਹੀ ਲਿਸਟ ਜਿਹੜੀ ਜਨਰਲ ਕੈਟਾਗਰੀ ਦੀ, ਦੁਬਾਰਾ ਫੇਰ ਆ ਗਈ ਮੁੜ ਕੇ। ਇਹ ਤੁਹਾਡੇ ਨਾਲ ਮੈਂ ਜਿਹੜੀ ਸਾਂਝੀ ਕਰ ਚੁੱਕਿਆ ਗਾ। ਪ੍ਰਾਈਵੇਟ ਸਕੂਲਾਂ ਦੀ ਜਿਹੜੀ ਆਪਾਂ ਐਡਮਿਸ਼ਨਾਂ ਦੀ ਗੱਲ ਕਰੀਏ ਜੇ ਸੀਟਾਂ ਦੀ, ਜ਼ੀਰੋ ਆ ਜੀ, ਕੋਈ ਵੀ ਸੀਟ ਬਾਕੀ ਨਹੀਂ ਬਚੀ, ਜ਼ੀਰੋ ਜ਼ੀਰੋ ਆ ਸਾਰੇ ਵਿੱਚ। ਬੋਆਇਜ਼ ਦਾ ਦੇਖ ਰਹੇ ਹੋ ਤੁਸੀਂ, ਇਸੇ ਤਰ੍ਹਾਂ ਦੇ ਨਾਲ ਲੜਕੀਆਂ ਦਾ ਵੇਖ ਰਹੇ ਹੋ ਜ਼ੀਰੋ ਜ਼ੀਰੋ ਆ ਜਿਹਦੇ ਵਿੱਚ ਸਾਰਾ, ਠੀਕ ਹੈ, ਸਾਰਾ ਜਿਹੜਾ ਸਟੇਟਸ ਵੇਖਿਆ ਜਾ ਰਿਹਾ ਇਹਦੇ ਵਿੱਚ ਪ੍ਰਾਈਵੇਟ ਸਕੂਲਾਂ ਦਾ ਜਿਹੜਾ ਆਪਾਂ ਵੇਖਦੇ ਹਾਂ। ਅਗਲਾ ਡਬਲਿਊ ਐਚ ਐਚ ਆ ਗਿਆ ਜੀ, ਜਿਹਦੇ ਵਿੱਚ ਤੁਸੀਂ ਵੇਖ ਰਹੇ ਹੋਗੇ ਸੀਟਾਂ ਦੀ ਗਿਣਤੀ ਜਿਹੜੀ ਲੜਕੇ ਤੇ ਲੜਕੀਆਂ ਦੀ ਉਹਦੇ ਵਿੱਚ ਹੈ ਡਬਲਯੂ ਐਚ ਐਚ ਵੀ ਜ਼ੀਰੋ ਆ ਜੀ ਸਾਰੇ ਕਿਤੇ। ਦੇਖੋ ਤੁਸੀਂ, ਬੋਆਇਜ਼ ਦੀ ਭਰ ਚੁੱਕੀਆਂ ਨੇਗੀਆਂ। ਬੋਆਇਜ਼ ਤਾਂ ਦੇਖੋ, ਮਾਫ ਕਰਨਾ, ਹੁੰਦੀ ਨਹੀਂ ਡਬਲਯੂ ਐਚ ਐਚ ਬੋਆਇਜ਼ ਦੇ ਵਿੱਚ, ਤਾਂ ਸਿਰਫ ਲੜਕੀਆਂ ਦੇ ਵਿੱਚ ਹੁੰਦਾ ਗਾ, ਜੋ ਜੋ ਔਰਤਾਂ ਘਰ ਚਲਾ ਰਹੀਆਂ। ਹੁਣ ਬੋਆਏ ਦਾ ਕੈਟਾਗਰੀ ਜਿਹੜਾ ਕੋਟਾ ਨਹੀਂ ਹੁੰਦਾ, ਤਾਂ ਕਰਕੇ ਜ਼ੀਰੋ ਜ਼ੀਰੋ ਸ਼ੋਅ ਕੀਤਾ ਹੋਇਆ। ਡਬਲਯੂ ਐਚ ਐਚ ਦੇ ਵਿੱਚ ਬਿਆਲੀ ਅੰਮ੍ਰਿਤਸਰ ਪਈਆਂ, ਮੈਡੀਕਲ ਵਿੱਚ ਭਰ ਗਈਆਂ ਬੱਤੀ, ਨਾਨ ਮੈਡੀਕਲ 'ਚ ਦਸ ਕਮਰਸ ਵਿੱਚ। ਬਠਿੰਡਾ ਦੇ ਵਿੱਚ ਸੋਲਾਂ ਬਚੀਆਂ ਨੇ, ਮੈਡੀਕਲ ਸਾਰਾ ਭਰ ਗਿਆ, ਪੰਦਰਾਂ ਨਾਨ ਮੈਡੀਕਲ ਦੀਆਂ, ਇੱਕ ਕਮਰਸ ਦੀ। ਫਿਰੋਜ਼ਪੁਰ ਵਿੱਚ ਸੈਂਤੀ ਹੈ ਜੀ, ਗੁਰਦਾਸਪੁਰ ਵਿੱਚ ਬਵੰਜਾ ਨੇ, ਤਲਵਾੜਾ ਗਿਆਰਾਂ, ਜਲੰਧਰ ਤੇਤੀ ਪਈਆਂ ਨੇ ਸਾਰੇ ਸਟਰੀਮ 'ਚ ਮਿਲਾ ਕੇ, ਲੁਧਿਆਣਾ ਅਠੱਤੀ, ਪਟਿਆਲਾ ਪੱਚੀ, ਐਸ ਐਸ ਏ ਨਗਰ ਚੁਤਾਲੀ ਅਤੇ ਸੰਗਰੂਰ ਹੈਗਾ ਜਿਹੜਾ ਇਕਵੰਜਾ। ਇਹ ਜਿਹੜਾ ਤੁਹਾਡਾ ਅੱਜ ਦੇ ਡਾਟਾ ਸਾਂਝਾ ਕੀਤਾ ਵਿਦਿਆਰਥੀ, ਤਾਂ ਕਿ ਕੱਲ੍ਹ ਨੂੰ ਜਿਹੜੇ ਵਿਦਿਆਰਥੀ ਆਉਣਗੇ ਸਤਾਰਾਂ ਪੰਜ ਨੂੰ, ਉਹਨਾਂ ਨੂੰ ਪਤਾ ਲੱਗ ਜੇ, ਸਾਰਾ ਗਿਆਨ ਆ ਜੇ ਵੀ ਕਿੱਥੇ ਸੀਟਾਂ ਖਾਲੀ ਆ, ਕਿੱਥੇ ਜਿਹੜੀਆਂ ਭਰੀਆਂ ਹੋਈਆਂ ਨੇ। ਚੈਨਲ 'ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਹਰ ਤਰ੍ਹਾਂ ਦੀ ਜਾਣਕਾਰੀ ਤੁਹਾਡੇ ਕੋਲ ਪਹੁੰਚੇਗੀ। ਅਤੇ ਇਸ ਨੂੰ ਲਾਈਕ ਕਮੈਂਟ ਕਰੋ, ਅੱਗੇ ਵੱਧ ਤੋਂ ਵੱਧ ਸ਼ੇਅਰ ਕਰੀਏ, ਹਰ ਵਿਦਿਆਰਥੀ ਕੋਲ ਗੱਲ ਪਹੁੰਚੇ। ਬਹੁਤ ਸਾਰੇ ਬੱਚਿਆਂ ਨੂੰ ਪਤਾ ਹੀ ਨਹੀਂ ਲੱਗਦਾ ਵੀ ਕਾਉਂਸਲਿੰਗ ਸਾਡੀ ਕਦੋਂ ਆ। ਅੱਜ ਵੀ ਇਸ ਤਰ੍ਹਾਂ ਹੀ ਵਾਪਰਿਆ। ਸੋ ਬੱਚਿਆਂ ਨੂੰ ਆਪਾਂ ਵੱਧ ਤੋਂ ਵੱਧ ਉਹਨਾਂ ਤੱਕ ਵੀਡੀਓ ਪਹੁੰਚਾਈਏ ਤਾਂ ਕਿ ਬੱਚੇ ਵੱਧ ਤੋਂ ਵੱਧ ਜਿਹੜਾ ਲਾਭ ਉਠਾ ਸਕਣ। ਸ਼ੁਕਰੀਆ ਜੀ, ਮਿਹਰਬਾਨੀ, ਧੰਨਵਾਦ।